ਦੋਸਤੋ, ਜੇਕਰ ਤੁਹਾਡਾ ਕੈਨੇਡਾ ਜਾਣ ਦਾ ਸੁਪਨਾ ਕਿਸੇ ਕਾਰਨ ਕਰਕੇ ਅਧੂਰਾ ਹੈ, ਤਾਂ ਉਸ ਅਧੂਰੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਅਸੀਂ ਆਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਬਾਰਾਂ ਤੇਰਾਂ ਮਿੰਟ ਦੀ ਵੀਡੀਓ ਆ, ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਐਡਰੈਸ ਦਿਖਾ ਦਈਏ ਇਹਨਾਂ ਦਾ ਕਿ ਤੁਸੀਂ ਕੋਈ ਵੀ ਕੰਸਲਟੈਂਸੀ ਲੈਣ ਦੇ ਲਈ ਪਹੁੰਚਣਾ ਕਿੱਥੇ ਆ। ਗੁਰਦੁਆਰਾ ਹਾਦਾ ਨਾਰਾ ਸਾਹਿਬ ਤੋਂ ਥੋੜਾ ਅੱਗੇ ਆ ਕੇ ਤੁਸੀਂ ਕਾਲਜ ਰੋਡ ਵੱਲ ਨੂੰ ਟਰਨ ਕਰਨਾ। ਆ ਸਾਹਮਣੇ ਬੋਰਡ ਵੀ ਲੱਗਿਆ ਹੋਇਆ ਰੂਟਸ ਇਮੀਗ੍ਰੇਸ਼ਨ, ਇਹਨਾਂ ਦੇ ਹੀ ਤੁਹਾਨੂੰ ਲੈ ਕੇ ਚੱਲੇ ਆ। ਇਹ ਇਕੱਲਾ ਸਟੱਡੀ ਵੀਜ਼ਾ ਦੇ ਵਿੱਚ ਨਹੀਂ, ਸਗੋਂ ਹਰ ਤਰ੍ਹਾਂ ਦੇ ਕੈਨੇਡਾ ਦੇ ਵੀਜ਼ੇ ਦੇ ਵਿੱਚ ਡੀਲ ਕਰਦੇ ਨੇ ਤੇ ਇਹਨਾਂ ਦਾ ਜਿਹੜਾ ਸਕਸੈਸ ਰੇਟ ਆ ਹੰਡਰਡ ਪਰਸੈਂਟ ਹੈ। ਉਹ ਸਕਸੈਸ ਰੇਟ ਹੰਡਰਡ ਪਰਸੈਂਟ ਕਿਉਂ ਆ, ਉਹ ਵੀ ਤੁਹਾਨੂੰ ਦੱਸਾਂਗੇ, ਉਹਦਾ ਕਾਰਨ ਵੀ ਦੱਸਾਂਗੇ। ਪਹਿਲਾਂ ਤੁਹਾਨੂੰ ਆਫਿਸ ਦਿਖਾ ਦਈਏ। ਆਹ ਦੇਖੋ ਜੀ, ਰੂਟਸ ਇਮੀਗ੍ਰੇਸ਼ਨ ਦੇ ਨਾਮ ਤੋਂ ਆਫਿਸ ਆ ਜਿਹੜਾ ਬਣਿਆ ਹੋਇਆ, ਇੱਥੇ ਤੁਸੀਂ ਪਹੁੰਚਣਾ। ਤੇ ਬਾਕੀ ਗੱਲਾਂ ਆਪਾਂ ਕਰਦੇ ਹਾਂ ਜਿਹੜੇ ਇੱਥੋਂ ਦੇ ਓਨਰ ਨੇ ਉਹਨਾਂ ਦੇ ਨਾਲ।
ਅਸੀਂ ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਰੂਟਸ ਇਮੀਗ੍ਰੇਸ਼ਨ ਤੇ। ਇਹਨਾਂ ਦਾ ਜਿਹੜਾ ਵਰਕ ਰੇਟ ਆ ਸੌ ਪਰਸੈਂਟ ਆ। ਇਹ ਕਾਹਦੇ 'ਚ ਕੰਮ ਕਰਦੇ ਨੇ? ਆਹ ਦੇਖੋ ਜੀ, study permit, work permit, visitor visa, super visa, ਮਤਲਬ ਸਾਰੀਆਂ ਕੈਟਾਗਰੀਆਂ 'ਚ ਡੀਲ ਕਰਦੇ ਨੇ। ਤੇ ਰੇਟ ਜਿਹੜਾ ਹੈਗਾ ਇਹਨਾਂ ਦੇ ਕੰਮ ਕਰਨ ਦਾ ਸੌ ਪਰਸੈਂਟ ਆ। ਉਹ ਕਿਉਂ ਹੈ? ਕਿਉਂਕਿ ਇਹਨਾਂ ਦੇ ਜਿਹੜੇ ਹੈਗੇ ਨੇ ਕੈਨੇਡਾ ਦੇ ਵਿੱਚ ਵੀ ਆਫਿਸਸ ਨੇ। ਆਹ ਦੇਖੋ ਜੀ, ਕੈਨੇਡਾ ਦੇ ਵਿੱਚ ਬਰੈਂਪਟਨ, ਓਨਟਾਰੀਓ, ਕੈਲਗਰੀ ਕਰਕੇ ਜਿਹੜਾ ਇਹਨਾਂ ਦਾ ਸਕਸੈਸ ਰੇਟ ਆ ਉਹ ਜ਼ਿਆਦਾ। ਤੇ ਜਿਹੜਾ ਇੱਥੇ ਡੀਲ ਕਰਦੇ ਨੇ ਮੁਹੰਮਦ ਰਵੀ ਜੀ, ਜਿਹੜੇ ਕਿ ਰੈਗੂਲੇਟਰੀ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ ਵੀ ਨੇ ਤੇ C I C C ਦੇ ਮੈਂਬਰ ਵੀ ਨੇ। ਆਜੋ ਹੁਣ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ ਵੀ ਕਿਹੜੀ ਡੀਲ ਕਰਦੇ ਨੇ ਤੇ ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਸਕਸੈਸ ਰੇਟ ਆ ਉਹ ਸੌ ਪਰਸੈਂਟ ਹੈ। ਦੋ ਹਜ਼ਾਰ ਵੀਹ ਤੋਂ ਉਰੇ ਕੰਮ ਕਰ ਰਹੇ ਨੇ। ਤੇ ਪਹਿਲਾਂ ਤਾਂ ਡਿਸਪਲੇ ਬੋਰਡ ਤੇ ਦੇਖ ਲਓ ਜਿਹੜੇ ਇਹਨਾਂ ਦੇ ਵੀਜ਼ੇ ਲੱਗੇ ਹੋਏ ਨੇ। ਬਾਕੀ ਜਿਹੜੇ ਤੁਹਾਡੇ ਸਵਾਲ ਨੇ, ਤੁਸੀਂ ਕਮੈਂਟ ਬਾਕਸਾਂ 'ਚ ਪੁੱਛ ਵੀ ਸਕਦੇ ਹੋ। ਆਹ ਖੁੰਝੇ ਦੇ ਵਿੱਚ ਇਹਨਾਂ ਦਾ ਨੰਬਰ ਵੀ ਆ ਰਿਹਾ ਤੇ ਇੱਥੇ ਤੁਸੀਂ ਇਹਨਾਂ ਨਾਲ ਬਾਕੀ ਜਿਹੜੀ ਜਾਣਕਾਰੀ ਇਹਨਾਂ ਤੋਂ ਲੈ ਵੀ ਸਕਦੇ
ਲਾਈਵ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਤੇ ਮੇਰੀ ਇੰਟਰੋਡਕਸ਼ਨ ਦੇ ਵਿੱਚ ਮੇਰਾ ਨਾਮ ਮੁਹੰਮਦ ਰਵੀ ਹੈ ਜੀ ਤੇ ਮੈਂ ਕੈਨੇਡੀਅਨ ਗਵਰਨਮੈਂਟ ਤੋਂ ਮਨਜ਼ੂਰਸ਼ੁਦਾ ਆਰਸੀਆਈਸੀ ਹਾਂ, ਜਿਹਦਾ ਮਤਲਬ ਹੈ ਜੀ ਰੈਗੂਲੇਟਡ ਕੈਨੇਡੀਅਨ ਇਮੀਗ੍ਰੇਸ਼ਨ ਕੰਸਲਟੈਂਟ, ਜਿਹੜਾ ਕਿ ਡੀਲ ਕਰਦਾ ਹੈ ਕੈਨੇਡੀਅਨ ਵੀਜ਼ੇ ਦੇ ਵਿੱਚ। ਸੋ
ਹੋ। ਤੇ ਸਰ, ਜਿਵੇਂ ਤੁਸੀਂ ਆਰਸੀਆਈਸੀ ਹੋ, ਇਹਦਾ ਜਿਹੜਾ ਤੁਹਾਡੇ ਕੋਲ ਵੀਜ਼ੇ ਲਗਵਾਉਂਦਾ ਹੈ, ਉਹਨੂੰ ਕੀ ਫਾਇਦਾ ਹੁੰਦਾ ਇਹ ਚੀਜ਼ ਦਾ?
ਸਾਰਿਆਂ ਤੋਂ ਵੱਡਾ ਫਾਇਦਾ ਬਾਈ ਜੀ ਇਹਦੇ ਵਿੱਚ ਇਹ ਆ ਕਿ ਜਦੋਂ ਤੁਸੀਂ ਕਿਸੇ ਵੀ ਆਰਸੀਆਈਸੀ ਤੋਂ ਵੀਜ਼ਾ ਲਗਵਾਉਣੇ ਹੋ, ਜਿਹੜੇ ਤੁਹਾਡੇ ਡਾਕੂਮੈਂਟਸ ਹੁੰਦੇ ਨੇ ਉਹ ਸਾਨੂੰ ਛੇ ਸਾਲ ਤੱਕ ਸਾਂਭ ਕੇ ਰੱਖਣੇ ਪੈਂਦੇ ਨੇ। ਮੋਰ ਓਵਰ ਅਸੀਂ ਯੂਜ਼ ਆਫ ਰਿਪਰੈਜ਼ੈਂਟੇਟਿਵ ਸਾਈਨ ਕਰਾਉਣੇ ਆ, ਅਸੀਂ ਰਿਟੇਨਰ ਸਾਈਨ ਕਰਾਉਣੇ ਆ ਕਿ ਤੁਸੀਂ ਇਹ ਵੀਜ਼ਾ ਆ ਸਟਰੀਮ ਦੇ ਵਿੱਚ ਅਸੀਂ ਤੁਹਾਡੇ ਤੋਂ ਆਹ ਚਾਰਜੇਸ ਕਰਨੇ ਨੇ। ਸਾਰਾ ਇਨ ਰਿਟਨ ਹੁੰਦਾ ਆ ਤੇ ਉਹ ਰਿਟਨ ਹੋਣ ਦੇ ਨਾਲ ਨਾਲ ਕੈਨੇਡੀਅਨ ਗਵਰਨਮੈਂਟ ਸਾਨੂੰ ਜਦੋਂ ਰੈਗੂਲੇਟ ਕਰਦੀ ਆ, ਮੈਂਬਰ ਆਫ, ਜਿੱਦਾਂ ਮੈਂ ਮੈਂਬਰ ਆਫ C I C C ਆ ਤੇ ਉਹ ਕਾਲਜ ਸਾਨੂੰ ਜਿਹੜਾ ਰੈਗੂਲੇਟ ਕਰਦਾ ਆ, ਉਸ ਨੂੰ ਅਸੀਂ ਜਵਾਬਦੇਹ ਹੁੰਨੇ ਆ ਜੇ ਸਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪੁੱਛਗਿੱਛ ਹੁੰਦੀ ਆ ਕਿ ਆਹ ਬੰਦੇ ਦਾ ਤੁਸੀਂ ਇਸ ਟਾਈਮ ਇਹ ਵੀਜ਼ਾ ਲਾਇਆ ਸੀ, ਇਹਦੇ ਸਾਨੂੰ ਡਾਕੂਮੈਂਟਸ ਚਾਹੀਦੇ ਆ, ਕੋਈ ਵੀ ਆਡਿਟ ਹੁੰਦਾ ਆ।
ਬਾਈ ਦੇ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਕੋਲ ਅਗਰ ਤੁਸੀਂ ਵੀਜ਼ਾ ਲਗਵਾਉਂਦੇ ਹੋ ਤਾਂ ਤੁਹਾਡੇ ਨਾਲ ਫਰਾਡ ਹੋਣ ਦਾ ਜਿਹੜਾ ਚਾਂਸ ਆ ਬਿਲਕੁਲ ਜ਼ੀਰੋ ਪਰਸੈਂਟ ਹੈ।
ਜੀ ਬਿਲਕੁਲ।
ਕਿਉਂਕਿ ਤ- ਇਹਨਾਂ ਦੇ ਜਿਵੇਂ ਬੈਂਕ ਨੇ ਸਾਰੇ ਇੰਡੀਆ ਦੇ ਵਿੱਚ, ਉਹਨੂੰ ਰੈਗੂਲੇਟ ਕਰਦੀ ਆ ਆਰਬੀਆਈ, ਉਸੇ ਤਰੀਕੇ ਦੇ ਨਾਲ ਜਿਹੜੀ ਇਹਨਾਂ ਨੂੰ ਵੀ ਰੈਗੂਲੇਟ ਕਰਦੀ ਆ C I C C।
ਜੀ।
ਠੀਕ ਹੈ, ਤੇ ਉਹਨੂੰ ਜਵਾਬਦੇਹ ਹੁੰਦੇ ਨੇ ਤੇ ਤੁਹਾਡੇ ਨਾਲ ਫਰਾਡ ਹੋਣ ਦਾ ਚਾਂਸ ਬਿਲਕੁਲ ਜ਼ੀਰੋ।
ਜੀ।
ਗੱਲ ਕਰੀਏ, ਕਿਹੜੀ ਕੰਟਰੀ 'ਚ ਡੀਲ ਕਰਦੇ ਹੋ ਤੁਸੀਂ? ਕੈਨੇਡਾ 'ਚ ਹੀ ਕਰਦੇ ਹੋ ਜਾਂ ਹੋਰ ਵੀ ਕੰਟਰੀਜ਼ ਨੇ?
ਬਹੁਤ ਵਧੀਆ ਕੁਐਸਚਨ ਕੀਤਾ ਜੀ ਤੁਸੀਂ। ਸਿਰਫ ਔਰ ਸਿਰਫ ਕੈਨੇਡਾ ਦੇ ਵਿੱਚ ਹੀ ਡੀਲ ਕਰਦੇ ਹਾਂ, ਇਹਦੇ ਤੋਂ ਬਿਨਾਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਡੀਲ ਨਹੀਂ ਕਰਦੇ ਹੈਗੇ ਜੀ।
ਓਕੇ, ਤੇ ਜਿਵੇਂ ਬਾਈ ਆਪਣਾ ਬਾਹਰ ਬੋਰਡ ਲੱਗਿਆ ਹੋਇਆ ਸੀ ਕਿ ਆਪਣੇ ਆਫਿਸਸ ਕੈਨੇਡਾ ਦੇ ਵਿੱਚ ਵੀ ਬਣੇ ਹੋਏ ਨੇ, ਹਨਾ?
ਹਾਂਜੀ।
ਤੇ ਉੱਥੇ ਕਿੱਥੇ ਕਿੱਥੇ ਆਫਿਸ ਨੇ ਤੇ ਉਹਨਾਂ ਦਾ ਜਿਹੜੇ ਉਰੋਂ ਲੋਕ ਜਾਂਦੇ ਨੇ ਤੁਹਾਡੇ ਤੋਂ ਵੀਜ਼ਾ ਲਗਵਾ ਕੇ, ਉਹਨਾਂ ਨੂੰ ਕੀ ਫਾਇਦਾ ਹੁੰਦਾ?
ਸਾਰਿਆਂ ਤੋਂ ਪਹਿਲਾਂ ਤਾਂ ਸਾਡਾ ਆਫਿਸ ਹੈਗਾ ਜੀ ਮਿਸੀਸਾਗਾ ਦੇ ਵਿੱਚ ਤੇ ਦੂਸਰਾ ਸਾਡਾ ਆਫਿਸ ਹੈਗਾ ਕੈਲਗਰੀ ਦੇ ਵਿੱਚ। ਮਿਸੀਸਾਗਾ ਅੰਟਾਰੀਓ ਦੇ ਵਿੱਚ, ਨੀਅਰ ਬਾਈ ਟੋਰਾਂਟੋ ਕਹਿ ਸਕਦੇ ਹਾਂ ਆਪਾਂ, ਤੇ ਕੈਲਗਰੀ ਅਲਬਰਟਾ ਦੇ ਵਿੱਚ ਆ। ਸੋ ਜਿਹੜੇ ਬੱਚੇ ਸਾਡੇ ਥਰੂ ਇੱਥੋਂ ਵੀਜ਼ਾ ਲਵਾ ਕੇ ਜਾਂਦੇ ਆ, ਸਾਡੇ ਅਸੀਂ ਤੁਹਾਨੂੰ ਐਗਜ਼ਾਮਪਲਸ ਦਿਖਾਵਾਂਗੇ। ਸਾਡੇ ਤੋਂ ਸਟੂਡੈਂਟ ਵੀਜ਼ੇ ਤੋਂ ਲੈ ਕੇ ਸਿਟੀਜ਼ਨਸ਼ਿਪ ਤੱਕ ਐਪਲੀਕੇਸ਼ਨ ਅਸੀਂ ਉਹਨਾਂ ਦੀ ਕੀਤੀ ਹੈ, ਸਾਡੀਆਂ ਸਰਵਿਸਿਜ਼ ਉਹਨਾਂ ਨੇ ਲਈਆਂ ਨੇ ਤੇ ਉਹ ਸਿਟੀਜ਼ਨ ਦਾ ਰਾਹ ਵੀ ਕ੍ਰਾਸ ਕਰ ਚੁੱਕੇ, ਉਹਨਾਂ ਕੋਲੇ ਕੈਨੇਡੀਅਨ ਪਾਸਪੋਰਟਸ ਨੇ। ਤੇ ਇਹਦੇ ਨਾਲ ਕੀ ਚੱਕਰ ਆ ਕਿ ਅਸੀਂ ਟਾਈਮ ਟੂ ਟਾਈਮ ਬੱਚੇ ਨੂੰ ਗਾਈਡ ਕਰਦੇ ਰਹਿੰਦੇ ਆ। ਜਦੋਂ ਇੱਥੋਂ ਕੋਈ ਵੀ ਸਟੂਡੈਂਟ ਸਟੱਡੀ ਪਰਮਿਟ ਤੇ ਜਾਂਦਾ, ਉਸ ਤੋਂ ਬਾਅਦ ਉਹਨੇ ਵਰਕ ਪਰਮਿਟ ਅਪਲਾਈ ਕਰਨਾ, ਪੀਆਰ ਦੇ ਪਾਥਵੇਜ਼ ਦੇਖਣੇ ਨੇ, ਉਹ ਸਾਰੀ ਗਾਈਡੈਂਸ ਅਸੀਂ ਫ੍ਰੀ ਆਫ ਕਾਸਟ ਕਰਦੇ ਹਾਂ ਜਿਹੜੇ ਸਾਡੇ ਥਰੂ ਉੱਥੇ ਬੱਚੇ ਜਾਂਦੇ ਆ। ਤੇ ਉੱਥੇ ਜਾ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਆਉਂਦੀ ਆ, ਅਸੀਂ ਟਰਾਈ ਕਰਦੇ ਆ ਉਹਨੂੰ ਸੌਰਟ ਆਊਟ ਕਰਨ ਦੀ।
ਤੁਹਾਡੇ ਸਟੱਡੀ ਵੀਜ਼ੇ ਤੋਂ ਲੈ ਕੇ ਤੁਹਾਡਾ ਕੈਨੇਡੀਅਨ ਸਿਟੀਜ਼ਨਸ਼ਿਪ ਮਿਲਣ ਤੱਕ ਇਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰਾ ਕੰਮ ਤੁਹਾਨੂੰ ਇਹ ਕਰਵਾ ਕੇ ਦੇਣਗੇ, ਕਿਉਂਕਿ ਉੱਧਰ ਜਾ ਕੇ ਇਹ ਨਹੀਂ ਹੈ ਵੀ ਇੱਧਰੋਂ ਤੁਹਾਨੂੰ ਉੱਧਰ ਭੇਜਤਾ, ਉੱਧਰ ਜਾ ਕੇ ਤੁਹਾਨੂੰ ਆਪ ਆਫਿਸਸ ਲੱਭਣੇ ਪੈ ਰਹੇ ਨੇ। ਇਹਨਾਂ ਕੋਲ ਜਾਓਗੇ ਤੇ ਉੱਧਰ ਤੁਹਾਨੂੰ ਸਿਟੀਜ਼ਨਸ਼ਿਪ ਮਿਲਣ ਤੱਕ, ਕੈਨੇਡੀਅਨ ਪਾਸਪੋਰਟ ਮਿਲਣ ਤੱਕ ਇਹਨਾਂ ਦੀ ਜ਼ਿੰਮੇਵਾਰੀ ਹੋਏਗੀ। ਇੱਥੇ ਕਿ ਮਤਲਬ ਕਿਹੜੇ ਕਿਹੜੇ ਵੀਜ਼ੇ ਆਪਾਂ ਲਗਵਾਉਂਦੇ ਆ, ਕਿਹੜੇ ਕਿਹੜੇ ਵੀਜ਼ੇ ਡੀਲ ਕਰਦੇ ਆ?
ਸੋ ਬੇਸਿਕਲੀ ਜਿਹੜੇ ਬੇਸਿਕ ਵੀਜ਼ੇ ਨੇ, ਉਹਨਾਂ ਤੋਂ ਸਟਾਰਟ ਕਰਦੇ ਹਾਂ, ਜਿੱਦਾਂ ਸਟੱਡੀ ਪਰਮਿਟ ਹੋ ਗਿਆ, ਵਰਕ ਪਰਮਿਟ ਹੋ ਗਿਆ, ਵਿਜ਼ਟਰ ਵੀਜ਼ਾ ਹੋ ਗਿਆ, ਸੁਪਰ ਵੀਜ਼ਾ ਹੋ ਗਿਆ ਪੇਰੈਂਟਸ ਦੇ ਲਈ। ਜਿਹੜੇ ਬੱਚੇ ਉੱਧਰ ਜਾ ਕੇ ਪੀਆਰ ਹੋ ਜਾਂਦੇ ਨੇ, ਫਿਰ ਉਹ ਪੇਰੈਂਟਸ ਨੂੰ ਸੁਪਰ ਵੀਜ਼ੇ ਤੇ ਬੁਲਾਉਂਦੇ ਆ, ਜਾਂ ਜਿੱਦਾਂ ਸਪਾਊਸ ਚੱਲ ਕੇ ਉਹਨਾਂ ਦਾ ਸਪਾਊਸਲ ਓਪਨ ਵਰਕ ਪਰਮਿਟ ਹੋ ਗਿਆ। ਇਹ ਤਾਂ ਤਕਰੀਬਨ ਮੈਨੂੰ ਲੱਗਦਾ ਵੀ ਸਾਰੇ ਹੀ ਕਰਦੇ ਆ ਤੇ ਅਸੀਂ ਵੀ ਉਹਨਾਂ ਚੋਂ ਇੱਕ ਆ ਜਿਹੜੇ ਕਰਦੇ ਆ। ਬਟ ਇਹਨਾਂ ਤੋਂ ਬਿਨਾਂ ਜੋ ਅਸੀਂ ਕਰਦੇ ਆ, ਇਹਨਾਂ ਤੋਂ ਬਿਨਾਂ ਅਲਬਰਟਾ ਟੈਕ ਪਾਥਵੇ ਹੋ ਗਿਆ ਜੀ, ਉਹਦੇ ਵਿੱਚ ਡਾਇਰੈਕਟ ਪੀਆਰਸ ਦੀ ਆਪਸ਼ਨ ਹੁੰਦੀਆਂ ਨੇ। ਅਸੀਂ ਸਟਾਰਟਅਪ ਵੀਜ਼ਾ ਕਰਦੇ ਹਾਂ ਜੀ, ਉਸ ਤੋਂ ਬਾਅਦ ਇੰਟਰਾ ਕੰਪਨੀ ਟ੍ਰਾਂਸਫਰ ਕਰਦੇ ਹਾਂ, ਬਿਜ਼ਨਸ ਵੀਜ਼ਾ ਕਰਦੇ ਹਾਂ। ਸੋ ਕਈ ਵਾਈਡ ਕੈਟਾਗਰੀਜ਼ ਨੇ ਜਿਨ੍ਹਾਂ ਦੇ ਵਿੱਚ ਅਸੀਂ ਡੀਲ ਕਰਦੇ ਹਾਂ, ਕਿਉਂਕਿ ਸਾਡੀ ਉਹਨਾਂ ਚੀਜ਼ਾਂ ਦੇ ਵਿੱਚ ਐਕਸਪਰਟਿਜ਼ ਆ ਤੇ ਸਾਡੇ ਕੋਲੇ ਉਹਨਾਂ ਦੀਆਂ ਬਹੁਤ ਸਕਸੈਸ ਸਟੋਰੀਜ਼ ਨੇ ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰ ਸਕਦੇ ਹਾਂ ਜਦੋਂ ਤੁਸੀਂ ਸਾਡੇ ਆਫਿਸ ਦੇ ਵਿੱਚ ਵਿਜ਼ਿਟ ਕਰੋਗੇ। ਪਹਿਲੀ ਗੱਲ ਬਾਈ ਜੀ, ਜਦੋਂ ਬੱਚਾ ਸਾਡੇ ਕੋਲੇ ਆਉਂਦਾ, ਅਸੀਂ ਉਹਦੇ ਡਾਕੂਮੈਂਟ ਸਕੈਨ ਕਰਦੇ ਹਾਂ, ਅਸੀਂ ਕੋਈ ਵੀ ਓਰੀਜਨਲ ਡਾਕੂਮੈਂਟਸ ਨਹੀਂ ਉਹਦਾ ਰੱਖਦੇ। ਉਸ ਤੋਂ ਬਾਅਦ ਬੱਚੇ ਨੂੰ ਅਸੀਂ ਆਪਸ਼ਨਸ ਦਿੰਦੇ ਹਾਂ, ਜਿੱਦਾਂ ਕੋਈ ਸਟੱਡੀ ਪਰਮਿਟ ਵਾਲਾ ਆਉਂਦਾ ਆ ਵੀ ਆਹ ਆਹ ਕਾਲਜਸ ਅਵੇਲੇਬਲ ਨੇ। ਉਹ ਚੌਵੀ ਘੰਟੇ ਤੋਂ ਅਠਤਾਲੀ ਘੰਟੇ ਦੇ ਵਿੱਚ ਅਸੀਂ ਕਾਲਜ ਦੇ ਨਾਲ, ਅਲੱਗ-ਅਲੱਗ ਕਾਲਜਸ ਨੇ, ਉੱਥੋਂ ਗੱਲਬਾਤ ਕਰਦੇ ਹਾਂ ਕਿ ਆਹ ਆਪਸ਼ਨ ਤੁਹਾਡੇ ਕੋਲੇ ਅਵੇਲੇਬਲ ਆ, ਕਿ ਜਿੱਦਾਂ ਸਾਡੇ ਕੋਲੇ ਕਾਲਜਸ ਦੇ ਪੋਰਟਲ ਨੇ, ਉੱਥੇ ਓਪਨ ਸ਼ੋ ਕਰਦਾ ਆ, ਬਟ ਅਸੀਂ ਸਟਿਲ ਕਾਲਜ ਨਾਲ ਕਨਫਰਮ ਕਰਦੇ ਹਾਂ ਕਿ ਇਹ ਵਾਕਈ ਓਪਨ ਹੈਗਾ ਆ ਵੀ ਸੀਟ ਮਿਲ ਜੂ ਬੱਚੇ ਨੂੰ। ਜੋ ਅਸੀਂ ਕਮਿਟਮੈਂਟ ਕਰਦੇ ਹਾਂ, ਉਹ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਪੂਰੀ ਕਰਦੇ ਹਾਂ। ਸੋ ਜਦੋਂ ਆਫਰ ਲੈਟਰ ਆ ਜਾਂਦਾ, ਫੀਸ ਵਗੈਰਾ ਸਾਰੀ ਡਨ ਹੋ ਜਾਂਦੀ ਆ, ਸਾਰੀ ਡਾਕੂਮੈਂਟੇਸ਼ਨ ਪੂਰੀ ਹੋ ਜਾਂਦੀ ਆ, ਅਸੀਂ ਵਿਦਇਨ ਅਠਤਾਲੀ ਆਵਰਸ ਦੇ ਵਿੱਚ ਵਿੱਚ ਉਹਦੀ ਫਾਈਲ ਆ ਜਿਹੜੀ ਉਹ ਸਬਮਿਟ ਕਰ ਦਿੰਦੇ ਸੀ। ਹਰ ਇੱਕ ਇਨਸਾਨ ਜੋ ਮਿਹਨਤ ਕਰਦਾ, ਉਹ ਕੈਨੇਡਾ ਜਾ ਸਕਦਾ ਆ। ਤੇ ਜੇ ਆਪਾਂ ਡਾਇਰੈਕਟ ਪੀਆਰ ਵੇ ਪਾਥਵੇ ਦੀ ਗੱਲ ਕਰੀਏ, ਇੰਡੀਆ ਨੂੰ IT sector ਕਿਹਾ ਜਾਂਦਾ ਆ। IT sector ਦੇ ਵਿੱਚ ਜਿੱਦਾਂ ਗ੍ਰਾਫਿਕ ਡਿਜ਼ਾਈਨਿੰਗ ਹੋ ਗਈ, ਵੈਬ ਡਿਵੈਲਪਮੈਂਟ ਹੋ ਗਈ, ਇਦਾਂ ਦੀਆਂ ਜਿਹੜੀ ਨੌਕ ਕੋਡਸ ਨੇ, ਉਹ ਅਲਬਰਟਾ ਦੇ ਵਿੱਚ, ਅਲਬਰਟਾ ਟੈਕ ਪਾਥਵੇ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਨੇ ਤੇ ਉਹਦੇ ਵਿੱਚ ਇਨਕਲੂਡ ਹੁੰਦੇ ਆ। ਸਾਨੂੰ C R S around ਤਿੰਨ ਸੌ ਸਕੋਰ ਚਾਹੀਦਾ ਹੁੰਦਾ ਤੇ ਉਸ ਤੋਂ ਬਾਅਦ ਉਹ ਇੱਕ ਪ੍ਰੋਸੈਸ ਦੇ ਵਿੱਚ ਪੈ ਜਾਂਦੇ ਨੇ, ਜਿਹਦੇ ਥਰੂ ਸਾਡੀ ਟੀਮ ਸਾਰੀ ਪ੍ਰੋਸੈਸ ਕਰਦੀ ਆ ਕਿ ਉਹ ਪੀਐਨਪੀ ਥਰੂ ਪੀਆਰ ਕਿਵੇਂ ਹੋਣਾ ਆ ਉਹਨਾਂ ਨੇ। ਸੈਕਿੰਡ ਥਿੰਗ, ਜਿੱਦਾਂ ਸਟਾਫ ਨਰਸ ਹੋ ਗਏ, ਜਿਹੜੇ ਨਰਸਿਸ ਨੂੰ ਰੈਗੂਲੇਟ ਕਰਦੇ ਆ, ਕੋਆਰਡੀਨੇਟ ਕਰਦੇ ਆ ਉਹਨਾਂ ਨਾਲ, ਹਨਾ, ਕੋਆਰਡੀਨੇਟਰਸ ਹੋ ਗਏ, ਉਹਨਾਂ ਲਈ ਵੀ ਉਹ ਇਨ ਡਿਮਾਂਡ ਜੌਬਸ ਨੇ। ਉਹ ਵੀ ਅਸੀਂ ਡਾਇਰੈਕਟ ਪੀਆਰ ਉਹਨਾਂ ਦੀ ਪ੍ਰੋਫਾਈਲ ਨੂੰ ਅਸੈਸ ਕਰਕੇ ਡਾਇਰੈਕਟ ਪੀਆਰ ਵੇ ਪਾਥਵੇਜ਼ ਉਹਨਾਂ ਨੂੰ ਪ੍ਰੋਵਾਈਡ ਕਰ ਸਕਦੇ ਹਾਂ।
ਜਿਵੇਂ ਜੇਕਰ ਆਪਾਂ ਅਹ, ਖਰਚੇ ਦੀ ਗੱਲ ਕਰ ਲਈਏ, ਹਨਾ, ਹੁਣ ਕਿਉਂਕਿ ਜਿਹਨੇ ਕੈਨੇਡਾ ਜਾਣਾ, ਸਭ ਤੋਂ ਪਹਿਲਾਂ ਕੁਐਸਚਨ ਇਹੀ ਆਉਂਦਾ ਵੀ ਪੈਸੇ ਕਿੰਨੇ ਕੁ ਲੱਗਦੇ ਨੇ।
ਜੀ।
ਤੇ ਅਗਰ ਆਪਾਂ ਡਿਫਰੈਂਟ ਕੈਟਾਗਰੀਜ਼ ਦੀ ਗੱਲ ਕਰ ਲਈਏ, ਕਿੰਨੇ ਕੁ ਪੈਸੇ ਨੇ ਜਿਹੜੇ ਖਰਚਾ ਆ ਜਾਂਦਾ?
ਸਾਡੇ ਜਿਹੜੇ ਫਾਈਲ ਚਾਰਜੇਸ ਨੇ ਜੀ, ਸਾਡੇ ਫਾਈਲ ਚਾਰਜੇਸ ਪੱਚੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ। ਸੋ ਜਿੱਦਾਂ ਕਿਸੇ ਨੇ ਵਿਜ਼ਟਰ ਵੀਜ਼ਾ ਲਵਾਉਣਾ ਸੀ, ਪੱਚੀ ਹਜ਼ਾਰ ਰੁਪਏ ਚਾਰਜ ਕਰਦੇ ਆ ਇਸ ਆਫਿਸ ਦੇ ਵਿੱਚ। ਤੇ ਜਿੱਦਾਂ ਐਕਸਪ੍ਰੈਸ ਐਂਟਰੀ ਆ ਤੇ ਪੀਐਨਪੀ ਆ, ਉਹਦਾ ਅਸੀਂ ਪੰਜ ਹਜ਼ਾਰ ਡਾਲਰ ਲੈਂਦੇ ਆ। ਸੋ ਡਿਫਰੈਂਟ ਡਿਫਰੈਂਟ ਕੈਟਾਗਰੀਜ਼ ਦੇ ਡਿਫਰੈਂਟ ਡਿਫਰੈਂਟ ਚਾਰਜੇਸ ਨੇ। ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕਰੀ ਆ ਕਿ ਜੋ ਅਸੀਂ ਚਾਰਜ ਕਹਾਂਗੇ, ਉਹਦਾ ਅਸੀਂ ਰਿਟੇਨਰ ਸਾਈਨ ਕਰਾਂਗੇ। ਉਹ ਟਰਾਂਸਪੇਰੈਂਟ ਹੋਊਗਾ ਤੁਹਾਡੇ ਲਈ ਵੀ ਤੇ ਸਾਡੇ ਲਈ ਵੀ। ਤੁਹਾਡੇ ਵੀ ਉਹਦੇ ਤੇ ਸਾਈਨ ਹੋਣਗੇ, ਸਾਡੇ ਵੀ ਸਾਈਨ ਹੋਣਗੇ।
ਉਹ ਜਿਵੇਂ ਆਪਾਂ ਕਹਿ ਦਈਏ ਵੀ ਕਿਤੋਂ ਆਪਾਂ ਚੀਜ਼ ਲੈਂਦੇ ਹਾਂ ਤੇ ਨਾਲ ਸਾਨੂੰ ਬਿੱਲ ਮਿਲ ਜਾਂਦਾ, ਉਹ ਵਾਲਾ ਕਨਸੈਪਟ ਆ ਗਿਆ।
ਜੀ ਬਿਲਕੁਲ।
ਔਰ ਕੋਈ ਲੁਕੀ ਹੋਈ ਚੀਜ਼ ਨਹੀਂ ਹੈਗੀ। ਇਹ ਨਹੀਂ ਹੈਗਾ ਵੀ ਵੀਜ਼ਾ ਆ ਗਿਆ, ਫਿਰ ਤੁਹਾਨੂੰ ਕਹਤਾ ਵੀ ਇੰਨੇ ਪੈਸੇ ਜਮ੍ਹਾਂ ਕਰਾਓ ਜਾਂ ਪਹਿਲਾਂ ਕੁਝ ਹੋਰ ਕਿਹਾ, ਬਾਅਦ ਚੋਂ ਕੁਝ ਹੋਰ ਕਿਹਾ, ਇਹ ਕੁਝ ਨਹੀਂ ਹੋਣਾ।
ਨਹੀਂ ਜੀ, ਇਹ ਨਹੀਂ ਹੁੰਦਾ। ਇੱਥੇ ਇੱਕ ਗੱਲ ਮੈਂ ਐਡ ਕਰਨਾ ਚਾਹੁੰਦਾ, ਜਿੱਦਾਂ ਆਪਣੇ ਇੱਥੇ ਚੱਲਦਾ ਆ ਪੈਕੇਜ ਸਿਸਟਮ, ਉਹ ਕੀ ਆ, ਪ੍ਰਾਈਵੇਟ ਕਾਲਜਸ ਨੇ ਉਧਰ ਤੇ ਇਧਰੋਂ ਕੋਈ ਦੋ ਚਾਰ ਲੱਖ ਪੇ ਕਰ ਦਿੰਦੇ ਆ ਤੇ ਬੱਚਿਆਂ ਤੋਂ ਕਿਸੇ ਤੋਂ ਵੀਹ ਲੱਖ, ਕਿਸੇ ਤੋਂ ਅਠਾਰਾਂ ਲੱਖ ਚਾਰਜ ਕਰ ਲੈਂਦੇ ਆ। ਉੱਥੇ ਜਾ ਕੇ ਸਾਡੇ ਕੋਲੇ ਬਹੁਤ ਕੇਸਿਸ ਆਉਂਦੇ ਆ ਤੇ ਉਹ ਕਹਿੰਦੇ ਆ ਜੀ ਸਾਨੂੰ ਸਵਿਫਟ ਕਾਪੀ ਦਿਓ ਜਿਹਦੇ ਤੋਂ ਪੈਸੇ ਟ੍ਰਾਂਸਫਰ ਹੋਏ ਨੇ, ਅਸੀਂ ਉੱਥੇ ਵਾਪਸ ਭੇਜਾਂਗੇ। ਉਹ ਜਿਹੜੇ ਇੱਥੇ ਬੰਦੇ ਬੈਠੇ ਆ, ਉਹ ਆਪਦੇ ਅਕਾਊਂਟ ਚੋਂ ਕਰਦੇ ਆ ਪੰਜ ਚਾਰ ਲੱਖ ਜਿੰਨਾ ਵੀ ਕਰਦੇ ਆ, ਕਿਉਂਕਿ ਦਸ ਬਾਰਾਂ ਹਜ਼ਾਰ ਡਾਲਰ ਮੈਕਸਿਮਮ ਉਹਨਾਂ ਦੀ ਫੀਸ ਹੁੰਦੀ ਆ ਤੇ ਉਹ ਇੱਕ ਸਮੈਸਟਰ ਦੀ ਹੀ ਪੇ ਕਰਦੇ ਆ, ਦੋਨਾਂ ਦੀ ਨਹੀਂ ਕਰਦੇ। ਤੇ ਉਹ ਬੱਚੇ ਦਾ ਜਿਹੜਾ ਪੈਸਾ, ਉਹ ਸਾਰਾ ਡੁੱਬ ਜਾਂਦਾ। ਸੋ ਇੱਕ ਚੰਗੀ ਸਲਾਹ ਤੁਹਾਡਾ ਉਹ ਪੈਸਾ ਬਚਾ ਸਕਦੀ ਹੈ। ਜੇ ਤੁਸੀਂ ਉਹ ਪੈਸਾ ਬਚਾਉਣਾ ਚਾਹੁੰਦੇ ਹੋ, ਸਾਡੇ ਆਫਿਸ ਨਾਲ ਜ਼ਰੂਰ ਕੰਟੈਕਟ ਕਰਿਓ।
ਤੇ ਜਿਵੇਂ ਕਈ ਲੋਕ ਹੁੰਦੇ ਨੇ, ਨਾ ਤਾਂ ਉਹ ਆਈਲੈਟਸ ਕਰ ਸਕਦੇ ਨੇ, ਨਾ ਉਹ ਨਾ ਬਹੁਤਾ ਪੈਸਾ ਲਾ ਸਕਦੇ ਨੇ, ਵਰਕ ਪਰਮਿਟ ਤੇ ਲੋਕ ਜਾਣਾ ਚਾਹੁੰਦੇ ਨੇ, ਤੇ ਉਹਦੇ 'ਚ ਕਿਸ ਤਰੀਕੇ ਦੇ ਨਾਲ ਫਿਰ ਬਾਹਰ ਭੇਜਿਆ ਜਾ ਸਕਦਾ?
ਜਿਹੜੇ ਬੱਚੇ ਆਇਲਸ, ਜੋ ਇਨਸਾਨ ਆਇਲਸ ਨਹੀਂ ਕਰ ਸਕਦਾ, ਉਹਦੇ ਲਈ ਬੇਸਿਕਲੀ ਫਾਰਮਿੰਗ ਵਗੈਰਾ ਦੀ ਹੀ ਆਪਸ਼ਨ ਹੁੰਦੀ ਆ। ਬਟ ਜੋ ਪੰਜ ਕੁ ਬੈਂਡ ਲੈ ਸਕਦਾ, C L B ਪੰਜ ਲੈ ਸਕਦਾ, ਉਹਨਾਂ ਲਈ ਜਿੱਦਾਂ ਸਕਿੱਲ ਟ੍ਰੇਡਸ ਓਪਨ ਨੇ, ਜਿੱਦਾਂ ਕਾਰਪੈਂਟਰ ਕਹਿ ਸਕਦੇ ਆ, ਕੈਬਨਿਟ ਮੇਕਰ ਕਹਿ ਸਕਦੇ ਆ ਆਪਾਂ, ਕੰਸਟਰਕਸ਼ਨ ਫੀਲਡ ਦੇ ਵਿੱਚ ਸਟੱਕੋ ਰਿਮੂਵਲ ਕਹਿ ਸਕਦੇ ਆ, ਜਾਂ ਆਪਾਂ ਕਹਿ ਲਓ ਪੇਂਟਰ ਹੋ ਗਏ। ਇਹ ਬਹੁਤ ਯਾਨੀ ਕਿ ਹਾਈ ਡਿਮਾਂਡਿੰਗ ਜੌਬਸ ਨੇ, ਇਹਨਾਂ ਦੇ ਵਿੱਚ ਜਾ ਸਕਦਾ। ਉਸ ਤੋਂ ਬਾਅਦ ਆ ਜਾਂਦਾ ਫੂਡ ਸੈਕਟਰ।
ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਅਲਬਰਟਾ ਨੇ ਫੂਡ ਸੈਕਟਰ ਟੂਰਿਜ਼ਮ ਦੇ ਵਿੱਚ ਵੀ ਚੇਂਜਸ ਕਰੀਆਂ ਨੇ। ਉਹ ਨਵੀਂ ਇੱਕ ਚੀਜ਼ ਲੈ ਕੇ ਆਏ ਨੇ, ਜਿਹਦੇ ਵਿੱਚ ਜਿੱਦਾਂ ਫੂਡ ਸਰਵਿਸ ਸੁਪਰਵਾਈਜ਼ਰ ਹੋ ਗਏ, ਮੈਨੇਜਰ ਹੋ ਗਏ, ਫੂਡ ਕਾਊਂਟਰ ਅਟੈਂਡੈਂਟ ਹੋ ਗਏ, ਕਿਚਨ ਹੈਲਪਰ ਹੋ ਗਏ, ਉਹ ਵੀ ਜਾਣੀ ਕਿ ਕੈਨੇਡਾ ਜਾ ਸਕਦੇ ਆ। ਉਹ ਵੀ ਹੁਣ ਟ੍ਰੈਂਡਿੰਗ ਦੇ ਵਿੱਚ ਚੀਜ਼ਾਂ ਆ ਚੁੱਕੀਆਂ ਨੇ। ਜੇਕਰ ਤੁਹਾਡੇ ਪੰਜ ਬੈਂਡ ਨੇ, ਤੁਹਾਡੇ ਕੋਲੇ ਜੈਨੂਇਨ ਐਕਸਪੀਰੀਅੰਸ ਹੈਗਾ, ਗ੍ਰੇਡ ਬਾਰਾਂ ਤੁਹਾਡੇ ਕੋਲੇ ਹੈਗੀ ਆ, then ਅਸੀਂ ਤੁਹਾਨੂੰ ਕੈਨੇਡਾ ਭੇਜ ਸਕਦੇ ਹਾਂ। ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਪਹਿਲਾਂ ਤਾਂ ਤੁਹਾਨੂੰ ਦੋਸਤੋ ਇਹ ਦੱਸ ਦਈਏ ਕਿ ਬਾਈ ਜਿਹੜੇ ਹੈਗੇ ਨੇ ਜ਼ਿਆਦਾਤਰ ਕੈਨੇਡਾ ਹੀ ਰਹਿੰਦੇ ਨੇ, ਹੁਣ ਵੀ ਕੈਨੇਡਾ ਤੋਂ ਆਏ ਹੋਏ ਨੇ ਬਾਈ, ਹਨਾ?
ਜੀ ਹਾਂਜੀ।
ਤੇ ਇਹ ਕੈਨੇਡਾ ਤੋਂ ਹੀ ਡੀਲ ਕਰਦੇ ਨੇ, ਉੱਥੋਂ ਦੀ ਸਿਚੁਏਸ਼ਨ ਨੂੰ ਵੀ ਸਮਝਦੇ ਨੇ ਤੇ ਸਾਰਾ ਤੁਹਾਨੂੰ ਗਾਈਡ ਅੱਛੇ ਤਰੀਕੇ ਨਾਲ ਕਰਦੇ ਨੇ। ਤੇ ਵੀਰੇ, ਹੁਣ ਮੇਰੇ ਦਿਮਾਗ 'ਚ ਇੱਕ ਕੁਐਸਚਨ ਤੁਹਾਡੇ ਨਾਲ ਗੱਲ ਕਰਦੇ ਆ ਰਿਹਾ ਸੀ, ਜਿਵੇਂ ਆਪਾਂ ਇੰਟਰਨੈਟ ਤੇ ਵੀਡੀਓਜ਼ ਵੀ ਦੇਖਦੇ ਹਾਂ, ਲੋਕਾਂ ਤੋਂ ਵੀ ਸੁਣਦੇ ਹਾਂ ਕਿ ਯਾਰ ਕੈਨੇਡਾ ਜਾ ਕੇ ਲੋਕ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ, ਲੋਕ ਭੁੱਖੇ ਮਰ ਰਹੇ ਨੇ, ਇੱਧਰੋਂ ਪੈਸੇ ਮੰਗਵਾ ਰਹੇ ਨੇ। ਤਾਂ ਕਿੰਨੀ ਕੁ ਸੱਚਾਈ ਹੈ ਇਹ ਗੱਲ ਦੀ ਤੇ ਕਿਹੜੇ ਲੋਕ ਨੇ ਜਿਹੜੇ ਉੱਧਰ ਜਾ ਕੇ ਸਫਰ ਕਰਦੇ ਨੇ?
ਬੇਸਿਕਲੀ ਉਹ ਲੋਕ ਸਫਰ ਕਰ ਰਹੇ ਆ ਜਿਹੜੇ ਆਪਣੀ ਪੂਰੀ ਪ੍ਰੋਪਰ ਰਿਸਰਚ ਕਰਕੇ ਨਹੀਂ ਜਾਂਦੇ, ਜਿਹੜੇ ਸਕਿੱਲ ਨਹੀਂ ਸਿੱਖ ਕੇ ਜਾਂਦੇ। ਹੁਣ ਜੇ ਕੋਈ ਬੱਚਾ ਸਕਿੱਲ ਸਿੱਖ ਕੇ ਜਾਊਗਾ, ਸਕਿੱਲ ਦੀ ਉੱਥੇ ਬਹੁਤ ਡਿਮਾਂਡ ਆ, ਸੋ ਉਹ ਸਕਿੱਲ ਸਿੱਖ ਕੇ ਜਾਊ, ਉਹਨੂੰ ਜੌਬ ਮਿਲ ਜਾਣੀ ਆ। ਜਿੱਦਾਂ ਲੇਡੀਜ਼ ਨੇ, ਕੁੜੀਆਂ ਆਪਣੀਆਂ ਭੈਣਾਂ ਛੋਟੀਆਂ ਜਾਂਦੀਆਂ ਨੇ, ਉਹ ਆਪਣੇ ਬਿਊਟੀ ਪਾਰਲਰ ਵਗੈਰਾ ਦਾ ਸਿੱਖ ਕੇ ਜਾਣ। ਉੱਥੇ ਹਰ ਪਲਾਜ਼ੇ ਦੇ ਵਿੱਚ ਤਕਰੀਬਨ ਬਿਊਟੀ ਪਾਰਲਰ। ਸੋ ਉਹ ਘਰੋਂ ਵੀ ਕਈ ਉੱਥੇ ਆਪਾਂ ਕਜੀਜੀ ਵਗੈਰਾ ਤੇ ਐਡਸ ਚੈੱਕ ਕਰਦੇ ਆ, ਕੋਈ ਘਰੋਂ ਥ੍ਰੈਡਿੰਗ ਕਰਦੇ ਆ, ਕੋਈ ਨੇ ਨੇਲ ਕੁਛ ਕਹਿੰਦੇ ਆ, ਉਹ ਕਰਦੇ ਆ, ਹਨਾ, ਉਹ ਸਾਰੀਆਂ ਚੀਜ਼ਾਂ ਕਰਦੇ ਆ। ਸੋ ਜੇ ਆਪਣੇ ਵਿੱਚ ਸਕਿੱਲ ਆ, then ਆਪਾਂ ਨੂੰ ਜੌਬ ਮਿਲ ਜੂ। ਵਰਕ ਫਰੋਮ ਹੋਮ ਬਹੁਤ ਕਰਦੇ ਆ, ਜਿੱਦਾਂ ਗ੍ਰਾਫਿਕ ਡਿਜ਼ਾਈਨਿੰਗ ਵਗੈਰਾ ਦਾ ਹੋ ਗਿਆ। ਜੇ ਸਕਿੱਲ ਆ, ਆਪਾਂ ਨੂੰ ਜੌਬ ਮਿਲੂਗੀ, ਜੋ ਆਪਣੀ ਪ੍ਰੋਪਰ ਆਪਾਂ ਰਿਸਰਚ ਕਰਕੇ ਪਹੁੰਚਦੇ ਆ। ਜੇ ਆਪਾਂ ਨਹੀਂ ਕਰਦੇ, then ਔਖਾ ਆ।
ਤੇ ਅਗਰ ਤੁਹਾਡੇ ਵਿੱਚ ਕੋਈ ਸਕਿੱਲ ਹੈਗੀ ਹੈ, ਹਨਾ, ਤੁਸੀਂ ਕੋਈ ਕੰਮ ਕਰ ਸਕਦੇ ਹੋ, ਤਾਂ ਉੱਧਰ ਜਾ ਕੇ ਤੁਸੀਂ ਭੁੱਖੇ ਨਹੀਂ ਮਰਦੇ। ਹਾਂ, ਅਗਰ ਤੁਸੀਂ ਇੱਧਰੋਂ ਘੁੰਮਦੇ ਫਿਰਦੇ ਹੀ ਜਾਂਦੇ ਹੋ ਵੀ ਚਲ ਉੱਧਰ ਜਾ ਕੇ ਦੇਖਾਂਗੇ, ਫੇਰ ਜਾ ਕੇ ਔਖਾ ਹੋ ਜਾਂਦਾ। ਹਨਾ ਬਾਈ?
ਸਹੀ ਗੱਲ ਹੈ ਜੀ। ਜਿਨ੍ਹਾਂ ਨੂੰ ਆਪਣੇ ਮੰਨ ਲਓ ਕਿ ਰੋਟੀ ਤੱਕ ਨਹੀਂ ਬਣਾਉਣੀ ਆਉਂਦੀ, ਉਹ ਕਹਿੰਦੇ ਆ ਕੈਨੇਡਾ ਜਾ ਕੇ ਦੇਖਾਂਗੇ। ਉਹਨਾਂ ਲਈ ਫਿਰ ਕੈਨੇਡਾ ਜਾ ਕੇ ਦੇਖਣਾ, ਉਹ ਦੇਖਣਾ ਹੀ ਰਹਿ ਜਾਂਦਾ।
ਦੇਖਣਾ ਰਹਿੰਦਾ, ਮਤਲਬ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਹੋਰ ਇਹਨਾਂ ਤੋਂ ਅਗਰ ਲੈਣੀ ਹੈ ਜਾਣਕਾਰੀ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਇਹਨਾਂ ਦੇ ਆਫਿਸ ਤੇ ਵੀ ਵਿਜ਼ਿਟ ਕਰ ਸਕਦੇ ਹੋ। ਤੇ ਬਾਈ ਜੀ, ਨੰਬਰ ਦੱਸ ਦਿਓ ਆਪਣਾ ਕਿਹੜਾ ਜਿਹਦੇ ਤੇ ਕੰਟੈਕਟ ਕਰਨਾ।
ਸਾਡਾ ਰੂਟਸ ਇਮੀਗ੍ਰੇਸ਼ਨ ਦਾ ਨੰਬਰ ਹੈਗਾ ਜੀ ਅਠਾਨਵੇਂ ਪੰਜ ਸੌ ਅਠੱਤੀ ਤੇਤੀ ਹਜ਼ਾਰ। ਸੈਕੰਡ ਨੰਬਰ ਹੈਗਾ ਜੀ ਅਠੱਤਰ ਜ਼ੀਰੋ ਅਠਾਨਵੇਂ ਤੇਈ ਹਜ਼ਾਰ। ਜੇਕਰ ਤੁਸੀਂ ਮੇਰੇ ਨਾਲ ਕੈਨੇਡਾ ਦੇ ਨੰਬਰ ਤੇ ਕੰਟੈਕਟ ਕਰਨਾ ਚਾਹੁੰਦੇ ਹੋ, ਉਹਦਾ ਨੰਬਰ ਹੈਗਾ ਜੀ ਪਲੱਸ ਇੱਕ ਚਾਰ ਤਿੰਨ ਸੱਤ ਚਾਰ ਦੋ ਤਿੰਨ ਸੱਤ ਜ਼ੀਰੋ ਜ਼ੀਰੋ ਜ਼ੀਰੋ। WhatsApp ਦੇ ਉੱਤੇ ਤੁਸੀਂ ਮੈਸੇਜ ਛੱਡ ਸਕਦੇ ਹੋ, ਤੁਸੀਂ ਆਪਣੀ ਕੁਐਰੀ ਛੱਡ ਸਕਦੇ ਹੋ। ਮੈਂ ਜਾਂ ਮੇਰੀ ਟੀਮ ਦੇ ਵਿੱਚੋਂ ਕੋਈ ਵੀ ਬੰਦਾ ਤੁਹਾਨੂੰ ਬੈਕ ਕਾਲ ਕਰੂਗਾ।
ਕੀ ਬਾਤ ਹੈ ਦੋਸਤੋ, ਉਮੀਦ ਕਰਦੇ ਹਾਂ ਕਿ ਜਿਹੜੀ ਬਾਈ ਜੀ ਨਾਲ ਆਪਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਨੇ, ਤੁਹਾਨੂੰ ਤੁਹਾਡੇ ਲਈ ਬਹੁਤ ਕੰਮ ਦੀਆਂ ਗੱਲਾਂ ਹੋਣਗੀਆਂ, ਕਿਉਂਕਿ ਕਈ ਦਿਨਾਂ ਤੋਂ ਅਸੀਂ ਸੋਚ ਰਹੇ ਸੀ ਕਿ ਇਸ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਈਏ ਤਾਂ ਕਿ ਜਿਹੜਾ ਲੋਕਾਂ ਨੂੰ ਮਤਲਬ ਮੁਸ਼ਕਿਲ ਹੋਈ ਪਈ ਹੈ ਕੈਨੇਡਾ ਜਾਣ ਦਾ, ਇੱਕ ਹਊਆ ਜਿਹਾ ਬਣਿਆ ਪਿਆ, ਡਰ ਬਣਿਆ ਪਿਆ, ਉਹ ਤੁਹਾਡਾ ਡਰ ਦੂਰ ਕੀਤਾ ਜਾਵੇ। ਤਾਂ ਰੂਟਸ ਇਮੀਗ੍ਰੇਸ਼ਨ ਜਿਹੜਾ ਹੈਗਾ ਤੁਹਾਡਾ ਕੈਨੇਡਾ ਜਾਣ ਦੇ ਲਈ ਇੱਕ ਪਾਥ ਬਣ ਸਕਦਾ, ਤਾਂ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ ਅਗਰ ਕਿਸੇ ਵੀ ਤਰ੍ਹਾਂ ਦਾ ਤੁਸੀਂ ਕੈਨੇਡਾ ਵੀਜ਼ਾ ਦੇ ਵਿੱਚ ਇੰਟਰਸਟਿਡ ਹੋ। ਬਾਕੀ ਮਿਲਦੇ ਆ ਇਹਨਾਂ ਦੀ ਹੋਰ ਵੀਡੀਓਜ਼ ਦੇ ਨਾਲ ਬਹੁਤ ਹੀ ਜਲਦ। ਧੰਨਵਾਦ ਜੀ।